ਅਸੀਂ ਬਸੀ ਪਠਾਣਾ ਤੋਂ ਹਾਂ। ਲਾਸਟ ਵੀਕ ਮੇਰੇ ਮੰਮੀ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਸੀ ਉਹਨਾਂ ਦੇ ਚੱਕਰਾਂ ਦੀ ਔਰ ਬੀ ਪੀ ਦੀ, ਨਾਲ ਹਾਰਟ ਬੀਟ ਦੀ। ਕਾਫੀ ਜ਼ਿਆਦਾ ਦਿੱਕਤ ਹੋਣ ਤੋਂ ਬਾਅਦ ਅਸੀਂ Bawa Nursing Home 'ਚ ਆਪਣੇ ਮੰਮਾ ਨੂੰ ਇੱਥੇ ਦਿਖਾਇਆ। ਸੋ ਉਹਨਾਂ ਨੇ ਕਾਫੀ ਮਤਲਬ ਵਧੀਆ ਸਾਨੂੰ ਇੱਥੇ ਟਰੀਟਮੈਂਟ ਦਿੱਤਾ ਡਾਕਟਰ ਸਾਹਿਬ ਨੇ। ਡਾਕਟਰ ਗੁਰਪ੍ਰੀਤ ਸਰ ਤੋਂ ਸਾਡਾ ਟਰੀਟਮੈਂਟ ਚੱਲ ਰਿਹਾ ਸੀ। ਜਿਸ ਹਿਸਾਬ ਨਾਲ ਉਹਨਾਂ ਨੇ ਦੇਖਿਆ, ਉਹਨਾਂ ਨੇ ਵੀ ਮਤਲਬ ਬਹੁਤ ਬਰੀਕੀ ਨਾਲ ਟਰੀਟਮੈਂਟ ਦਿੱਤਾ। ਇੰਨੀਆਂ ਸਾਰੀਆਂ ਪ੍ਰੋਬਲਮ ਸੀਗੀਆਂ ਉਹਨਾਂ ਨੂੰ, ਰੈਗੂਲਰ ਹੀ ਅਸੀਂ ਉਹ ਟਰੀਟਮੈਂਟ ਜਿਹੜਾ ਸਾਡਾ ਇੱਥੇ ਚੱਲ ਰਿਹਾ, ਜਿਹਦੇ ਨਾਲ ਅੱਜ ਮੰਮਾ ਮੇਰੇ ਬਹੁਤ ਠੀਕ ਨੇ। ਉਸ ਤੋਂ ਬਾਅਦ ਮੰਮੀ ਦੇ ਥੋੜ੍ਹੇ ਮਣਕਿਆਂ 'ਚ ਪ੍ਰੋਬਲਮ ਆ ਗਈ ਹੈ ਨਾ, ਅਤੇ ਚੱਕਰਾਂ ਦਾ ਮੇਨ ਰੀਜ਼ਨ ਇਹ ਸੀ ਕਿ ਮੰਮੀ ਦੇ ਜਿਹੜੇ ਮਣਕੇ ਸੀ ਉਹ ਦਬੇ ਹੋਏ ਸੀ। ਫਿਰ ਡਾਕਟਰ ਸਾਹਿਬ ਨੇ ਸਾਨੂੰ ਫਿਜ਼ੀਓਥੈਰੇਪੀ ਬਾਰੇ ਕਿਹਾ, ਜੋ ਕਿ ਮੈਡਮ ਦਾਰਨਾ ਇੱਥੇ ਨੇ, ਉਹ ਕਰਦੇ ਪਏ ਆ। ਉਹਨਾਂ ਨਾਲ ਮੰਮਾ ਅੱਜ ਬਹੁਤ ਜ਼ਿਆਦਾ ਸ ਫਰਕ ਹੈ ਮੰਮੀ ਨੂੰ ਮੇਰੇ ਨੂੰ, ਹੈ ਨਾ, ਜਦ ਕਿ ਇਹਨਾਂ ਕੋਲੋਂ ਬੈਠਿਆ ਵੀ ਨਹੀਂ ਸੀ ਜਾਂਦਾ। ਸੋ ਮੈਂ ਤਾਂ ਇਹੀ ਕਹਾਂਗੀ ਕਿ ਜੇ ਆਪਾਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਪਲੀਜ਼ ਇੱਥੇ ਬਾਵਾ ਨਰਸਿੰਗ 'ਚ ਵਿਜ਼ਿਟ ਕਰੋ, ਇੱਕ ਵਾਰੀ ਡਾਕਟਰ ਗੁਰਪ੍ਰੀਤ ਨੂੰ ਮਿਲੋ। ਇੱਥੋਂ ਦਾ ਸਟਾਫ ਜਿਹੜਾ ਹੈ ਉਹ ਬਹੁਤ ਵਧੀਆ ਫਰੈਂਡਲੀ ਨੇ, ਬਹੁਤ ਵਧੀਆ ਟੇਕ ਕੇਅਰ ਹੁੰਦੀ ਹੈ ਤੁਹਾ ਇੱਥੇ, ਸਫਾਈ ਦਾ ਪੂਰਾ ਧਿਆਨ ਹੈ, ਹਰ ਇੱਕ ਚੀਜ਼ ਐਂਡ ਵੈਲ ਗੁੱਡ।